ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀਮਤੀ ਰੀਟਾ ਗੁਪਤਾ ਜੀ ਨੂੰ ਭਾਰੀ ਸੰਖਿਆ 'ਚ ਲੋਕਾਂ ਨੇ ਨਮ ਅੱਖਾਂ ਨਾਲ ਦਿੱਤੀ ਅੰਤਿਮ ਸ਼ਰਧਾਂਜਲੀ। ਸਾਬੀ ਦੀ ਹੱਟੀ ਦੇ ਮਾਲਕ ਸ਼੍ਰੀ ਵਰਿੰਦਰ ਪ੍ਰਤਾਪ ਸਾਬੀ ਜੀ ਦੀ ਧਰਮ ਪਤਨੀ ਸ਼੍ਰੀਮਤੀ ਰੀਟਾ ਗੁਪਤਾ ਜੀ, ਜੋ ਕਿ ਬਾਰਾਂ ਅਗਸਤ ਵੀਹ ਸੌ ਪੱਚੀ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਉਹਨਾਂ ਦੀ ਰਸਮ ਕਿਰਿਆ ਤੇ ਉਠਾਲਾ ਢੀਂਡਸਾ ਰਿਜ਼ੋਰਟ ਜਲੰਧਰ ਰੋਡ ਵਿੱਚ ਇੱਕ ਤੋਂ ਦੋ ਵਜੇ ਤੱਕ ਹੋਇਆ। ਵਿਛੜ ਚੁੱਕੀ ਰੂਹ ਨੂੰ ਪਰਮਾਤਮਾ ਦੇ ਚਰਨਾਂ 'ਚ ਨਿਵਾਸ ਬਖਸ਼ਣ ਲਈ ਅਰਦਾਸ ਬੇਨਤੀ ਕੀਤੀ ਗਈ। ਦੂਸਰਿਆਂ ਦੇ ਦਰਦ ਨੂੰ ਆਪਣਾ ਦਰਦ ਸਮਝਣ ਵਾਲੇ ਸ਼੍ਰੀਮਤੀ ਰੀਟਾ ਗੁਪਤਾ ਜੀ, ਜੋ ਬਹੁਤ ਹੀ ਚੰਗੀ ਸ਼ਖਸੀਅਤ ਦੇ ਮਾਲਕ ਸਨ, ਹਰ ਕਿਸੇ ਲੋੜਵੰਦ ਦੀ ਮਦਦ ਕਰਨ ਲਈ ਹਮੇਸ਼ਾ ਸਭ ਤੋਂ ਅੱਗੇ ਰਹਿੰਦੇ ਸਨ। ਅੱਜ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ, ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ, ਸਹਾਰਾ ਕਲੱਬ ਦੀ ਟੀਮ ਅਤੇ ਉਹਨਾਂ ਦੇ ਨਾਲ ਵੱਖ-ਵੱਖ ਸਮਾਜਿਕ, ਰਾਜਨੀਤਿਕ, ਧਾਰਮਿਕ, ਕੱਪੜਾ ਐਸੋਸੀਏਸ਼ਨ ਅਤੇ ਬਟਾਲਾ ਸ਼ਹਿਰ ਦੇ ਪਤਵੰਤੇ ਸੱਜਣ ਸ਼੍ਰੀਮਤੀ ਰੀਟਾ ਗੁਪਤਾ ਜੀ ਦੀ ਅੰਤਿਮ ਅਰਦਾਸ 'ਚ ਸ਼ਾਮਿਲ ਹੋਏ। ਸਾਬੀ ਪਰਿਵਾਰ ਨੇ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਸ਼ਾਮਿਲ ਹੋਏ ਸਾਰੇ ਪਰਿਵਾਰਾਂ ਦਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕੀਤਾ। ਓਮ ਸ਼ਾਂਤੀ।
ਆਇਆ ਦੇਖਿਆ ਭਾਂਡੇ ਦਾ ਮਰਜ਼ੀ ਆ ਵੀ ਮਹਾਰਾਜ ਹੁੰਦੇ ਆ ਤੇ ਕੀ ਚੜਾਈ ਹੁੰਦੀ ਇੱਥੇ ਆਹ ਟਾਈਮ ਤੇ ਹਲਾ ਹਲਾ ਕਰਦੇ ਹੁੰਦੇ ਸਾਰੇ ਗੋਲੀਆਂ ਆਣ ਕੇ ਪੰਡਤ ਆਂਦੇ ਗੁਰੂ ਆਂਦੇ ਹੈਂ। ਹਾਂਜੀ। ਹਾਂਜੀ। ਕਿੱਥੇ? ਇਹ ਕਿੱਥੇ? ਛੱਡ ਦੇਣਾ। ਇਦਾਂ ਕਰਕੇ ਤੇ ਕਈ ਇਦਾਂ ਦੇ ਲਾਸ਼ ਲੈ ਗਿਆ ਤੇ ਉਹ ਤੇ ਉਹ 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 ਆ ਸਾਹਮਣੇ ਪਰਦਾ ਉਹ ਪਾ ਕੇ ਟੱਪ ਕਿਆ ਬਾਤ। ਤੇ ਤੇਰੇ ਕੋਲ ਚਾਹ ਨਹੀਂ ਚਾਹ ਆ ਕੇ ਦੇਣੀ ਦੱਸਤੀ। ਇਹ ਚਾਹ ਪੀਤੀ ਹੁਣ ਦੋ ਘੰਟੇ ਹੋ ਗਏ। ਇਹ ਚਾਹ ਪੀਤੀ ਉਹ ਨਹੀਂ ਗਰਮ ਆ।